ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ। ਐਡਰੈਸ ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਵਲਟੋਹਾ ਆ ਗਿਆ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਲਵ ਕੋਲੇ ਸੀ ਵਲਟੋਹੇ ਪਿੰਡ ਦੇ ਵਿੱਚ ਦੋ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਆ ਸੱਜਣੋ। ਨੀਲੀ ਰਾਵੀ ਦੀ ਮੱਝ ਲਾ ਲਈਏ, ਨਾਲ ਮੀਣੀ ਵੀ ਆ। ਸੋਹਣਾ ਲੇਵਾ ਭਾਂਡਾ ਸੱਜਣੋ, ਬਾਕੀ ਕਿੰਨੇ ਦਿਨ, ਕਿਹੜਾ ਸੂਆ, ਸਾਰੀ ਡਿਟੇਲ ਮਾਲਕ ਤੋਂ ਲੈ ਲਾਂਗੇ ਆਪਾਂ। ਕੋਈ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਧੰਨਵਾਦ। ਇੱਕ ਆਹ ਰੂਸੀਆਂ ਚ ਆ ਗਈ, ਇਹ ਵੀ ਮੈਂਹ ਤਾਜੀ ਸੂਈ ਆ, ਕਿੰਨਾ ਦੁੱਧ ਵਾਦਾ ਸੱਜਣੋ, ਇਹਦੀ ਡਿਟੇਲ ਵੀ ਜਿਹੜੀ ਆਪਾਂ ਵੀਰ ਤੋਂ ਲਵਾਂਗੇ। ਲੇਵਾ ਭਾਂਡਾ ਚੰਗਾ। ਇੱਕ ਇਹ ਨੋਟ ਜ਼ਰੂਰ ਗੱਲ ਕਰ ਲਿਓ ਕਿ ਹਜੇ ਇਹ ਚਵਾਈ ਹੋਣ ਵਾਲੀ ਹੈ, ਇਹਦੀ ਚਵਾਈ ਨਹੀਂ ਹਜੇ ਹੋਈ ਕਿਉਂਕਿ ਰੋਕੀ ਹੋਈ ਸੀ। ਲਵ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਆਪਣੇ Sandhu Dairy Farming ਨੂੰ ਪਿਆਰ ਕਰਦੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹੋਰ ਸੁਣਾ?
ਕਿਰਪਾ ਜੀ ਮਹਾਰਾਜ ਦੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਮਾਲ?
ਮਾਲ ਮਿਲੀ ਜਾਂਦਾ ਹੈ ਤੇ ਜਾਂ ਆਪਾਂ ਦਿੱਤੀ ਜਾਂਦੇ ਆ ਨਾਲੋਂ ਨਾਲ ਹੀ।
ਅੱਛਾ।
ਵਧੀਆ ਕੰਮ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ। ਭਾਅ ਨਾਲ ਲਈਦਾ ਆਪਾਂ ਘਰਾਂ 'ਚ ਮਾਲ ਤੇ ਭਾਅ ਨਾਲ ਹੀ ਦਿੱਤੀ ਜਾਈਦਾ, ਤੁਹਾਨੂੰ ਪਤਾ ਵਾ। ਤੇ ਇਸ ਕਰਕੇ ਚੱਲੀ ਜਾਂਦਾ ਵਾ।
ਹਾਂ, ਵਿਕ ਜਾਂਦੀਆਂ ਉਦੋਂ ਹੀ?
ਉਦੋਂ ਹੀ ਵਿਕ ਜਾਂਦੀਆਂ ਜੀ, ਘੰਟੇ ਬਾਅਦ ਤੇ ਛੂੰ ਛੂੰ ਹੋ ਜਾਂਦੀ ਉਹਨਾਂ ਜੈਸੇ ਦੇ।
ਠੀਕ ਆ।
ਹਾਂ।
ਤੇ ਲਵ, ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਨਾਮ ਮੇਰਾ ਲਵਪ੍ਰੀਤ, ਮੋਬਾਈਲ ਨੰਬਰ 90560 64716, 90560 64716।
90560 ਤੇ 64716। ਤੇ ਲਵ
ਹਾਂ, ਰੇਟ ਅੱਜ ਵੀ ਵੇਖਿਓ, ਵੇਖੀ ਜਾਂਦੇ ਅੱਜ ਵੀ ਇੱਕ ਘੰਟੇ ਤੋਂ ਪਹਿਲਾਂ। ਆਹ ਤੇ ਆਫਰ ਹੀ ਜਿੰਨੇ ਬੰਦੇ ਡੇਲੀ ਇੱਕੋ ਬੰਦੇ ਨੂੰ ਮਿਲਣੀ ਹੈ, ਮੂੰਹ ਸਾਰੀ ਦਿਹਾੜੀ ਵਰੂਗਾ।
ਆ, ਤੇ ਇਹ ਸੂਆ ਕਿਹੜਾ? ਪਹਿਲਾਂ ਤਾਂ ਇੱਥੋਂ ਸ਼ੁਰੂ ਕਰੀਏ ਆਪਾਂ।
ਇਹ ਭਾਜੀ ਦੂਜਾ ਸੂਆ ਸੁਣੀ ਕਰ ਲੈਣੇ, ਆਖਿਆ ਕੋਈ ਮੰਨ ਕੇ ਚੱਲ, ਤੀਜਾ ਵੀ ਕੋਈ ਮੰਨ ਸਕਦਾ ਇਹ ਝੋਟੀ ਦੂਜੀ ਸੂਈ ਆ, ਤੀਜਾ ਮੰਨ ਲੈ ਕੋਈ ਵੀਰ ਭਰਾ।
ਨਹੀਂ, ਤੀਜਾ ਤਾਂ ਹੋਊਗੀ ਸ਼ਾ, ਦੂਜਾ ਨਾ ਤੀਜਾ ਹੋਊਗੀ, ਇਹ ਕਿਹੜਾ ਬੁੱਢੀ ਹੋਊਗੀ।
ਤੇ ਪਰ ਨਾ ਇਹ ਮੈਂ ਤੇ ਬੰਦੇ ਸਾਂਭ ਵਾਲਿਆਂ ਕੋਲ ਹੀ ਮੈਂ ਚੰਗੀ, ਇਹ ਮੈਂ ਨਾ ਮਿਲੀ ਬੜਾ ਚਿਰ, ਡੇਢ ਮਹੀਨਾ ਉਹਨਾਂ ਸਾਰੀ ਛੱਡੀ ਆ, ਇਹ ਕਰਕੇ ਖੁਰਦੀ ਤਾਂ ਕਰਕੇ ਨਾ ਥੋੜਾ ਜਿਹਾ ਲਿੱਸੀ ਰਹਿ ਗਈ, ਨਹੀਂ ਤੇ ਮੈਂ ਬਹੁਤ ਜ਼ਿਆਦਾ ਖੜੀ ਖੁਰਦੀ ਬੜੇ, ਡੇਢ ਕੁ ਮਹੀਨਾ ਪਹਿਲਾਂ ਛੱਡੀ ਹੁਣ।
ਠੀਕ ਆ, ਠੀਕ ਆ। ਸੂਆ ਮੰਨ ਲੈ ਦੂਜਾ ਜਾਂ ਤੀਜਾ।
ਹਾਂਜੀ,
ਤੇ ਦੁੱਧ ਇਹਨੇ ਪਿਛਲੇ ਸੂਏ ਕੀ ਦਿੱਤਾ?
ਇਹਨੇ ਦੁੱਧ ਦਿੱਤਾ 13, 13.5, 13, 13.5 ਇੱਥੇ ਚੱਲਦੀ ਰਹੀ ਏ।
13 ਕਿਲੋ ਦੁੱਧ ਦੇ ਗਈ ਆ।
ਹਾਂਜੀ,
ਠੀਕ ਆ। ਦਿਨ ਕਿੰਨੇ ਲੈਂਦੀ ਆ?
ਦਿਨ ਤੇ ਬਸ ਤਿਆਰੀ ਤੇ ਹੀ ਹੈ ਕਰਮਾਂ ਵਾਲੀ, 2-4 ਦਿਨ ਤਿਆਰੀ ਤੇ ਬਿਲਕੁਲ।
ਹੈਂ, 2-4 ਦਿਨ ਤਾਂ ਲੈ ਜੂ।
ਹਾਂਜੀ,
ਸੱਜਣੋ, ਥਣ ਦਾ ਸਾਈਜ਼, ਮਿਲਕ ਵੇਨ ਕਰਮ ਵਾਲਿਓ ਗਾਵਾਂ ਵਰਗੀ ਆਉਂਦੀ ਆ। ਤੇ ਇੱਥੋਂ ਹੁਣ ਚੈੱਕ ਕਰ ਲਓ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ।
ਲਵ, ਚਵਾਈ ਤਾਂ ਕਰਮ ਵਾਲੀ ਦੀ ਇੱਕ ਨੰਬਰ ਨਿਕਲੂ ਹਨਾ?
ਬਹੁਤ ਜ਼ਿਆਦਾ ਚੰਗੀ ਭਾਜੀ, ਆਪਾਂ ਤਿੱਪੀ ਦੋ ਹੱਥਾਂ ਨਾਲ ਮੈਂ ਭਰਾ ਕੇ ਲਿਆਂਦੀ ਆ।
ਠੀਕ ਆ।
ਤੇ ਪੋਲੀ ਧਾਰ ਰੂੰ ਵਰਗੀ।
ਓਕੇ, ਤੇ ਅਗਲੀ ਲੱਤ ਇਹਦੀ ਛੋਟੀ ਆ ਗਈ ਹਨਾ?
ਹਾਂਜੀ।
ਜਿਵੇਂ ਸੱਜਣੋ ਨੀਲੀ ਰਾਵੀ ਦੇ ਵਿੱਚ ਕਹਿ ਦਿੰਦੇ ਨਾ ਵੀ ਅਗਲੀ ਲੱਤ ਛੋਟੀ ਚਾਹੀਦੀ ਆ, ਲੇਵੇ ਭਾਂਡੇ ਦੀਆਂ ਬਰੀਕੀਆਂ ਬਹੁਤ ਚੰਗੀਆਂ ਲੱਗੀਆਂ। ਤੇ ਲਵ, ਭਾਰ ਭੂਰ ਵੱਲੋਂ ਓਕੇ ਆ ਥਣਾਂ ਨੂੰ ਨਾ?
ਫਿਰ ਮੈਂ ਤਾਂ ਡਿਜ਼ਾਈਨ ਵੇਖੋ, ਭਾਰ ਲੋ ਤੇ ਆਪਣੀ ਪੂਰੀ ਗਰੰਟੀ ਹੋਊਗੀ ਥਣਾਂ ਭਾਰ ਦੀ।
ਚੱਲ ਕੱਢ ਬਾਹਰ।
ਆਪਾਂ ਤਿੱਪ ਕੇ ਆਂਦੀ ਆ ਤੇ ਬਾਕੀ ਕੋਈ ਵੀਰ ਭਰਾ ਆਵੇ, ਆਪਦੀ ਤਸੱਲੀ ਕਰੇ। ਹਾਂਜੀ, ਪੈਸੇ ਦੇਣੇ ਉਹਨਾਂ ਨੇ ਵੀ ਜਿਹਨੇ ਕਿਤੇ ਲੈਣੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਤਿੱਪ ਕੇ ਆਂਦੀ
ਸੱਜਣੋ, ਨੀਲੀ ਰਾਵੀ ਦੀਆਂ ਨਿਸ਼ਾਨੀਆਂ ਸਾਰੀਆਂ ਹੀ ਤਕਰੀਬਨ ਕਰਮਾਂ ਵਾਲੀ ਕਵਰ ਕਰਦੀ ਆ।
ਭਾਜੀ, ਨੀਲੀ ਦੀ ਪਿਓਰ ਮੱਝ ਆ ਸਾਰਾ ਕੁਝ।
ਪਿਓਰ ਨੀਲੀ ਦੀ ਆ ਕਹਿੰਦਾ ਲਵ। ਨਹੀਂ ਠੀਕ ਆ।
ਹਾਂਜੀ, ਹੈਗੀ ਵੀ ਢੇਲੀ, ਇੱਕ ਨੀਲੀ ਤੇ ਇੱਕ ਢੇਲੀ, ਇਹੋ ਜਿਹੀ ਪੀਸ ਕਰੀ ਕਦੇ ਆਵੇ।
ਇੱਕ ਨੋਟ ਕਰ ਲਿਓ ਸੱਜਣੋ, ਸਿੰਗ ਜਿਹੜੇ ਇਹਦੇ ਨਹੀਂ ਹਿਲਦੇ, ਕਿਉਂਕਿ ਤੁਸੀਂ ਇੱਥੇ ਆ ਜਾਓ ਤਾਂ ਤੁਸੀਂ ਕਹੋ ਵੀ ਯਾਰ ਆਹ ਗੱਲ ਨਹੀਂ ਪੁੱਛੀ। ਕੋਸ਼ਿਸ਼ ਹੁੰਦੀ ਆ ਵੀ ਹਰ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਕਰ ਲਓ ਤੋਰ ਚੈੱਕ।
ਇਹ ਭਾਜੀ, ਇਹ ਮੱਝ ਦੇ ਬੜੇ ਗਾਹਕ, ਮੈਂ ਕਿਹਾ ਪਾਉਣੀ ਵੀਡੀਓ ਦੇ ਆਲੇ ਭਾ ਵੀਰ ਹੁਣੀ ਆਣ ਕੇ ਬੈਠੇ ਇੱਥੇ ਮੱਝ ਦਾ ਕਰਕੇ ਹੀ।
ਇਹਦਾ ਤਾਂ ਅੰਜਾਲਾ ਹੁਣ ਪਤਾ ਨਹੀਂ ਕਿਹੜੇ ਘਰ ਦਾ, ਜਿੱਥੇ ਦਾ ਦਾਣਾ ਪਾਣੀ ਲਿਖਿਆ ਉੱਥੇ ਜਾਣਾ ਇਹਨੇ।
ਹਾਂ, ਦੁੱਧ ਚੰਗਾ ਦਿੰਦੀ ਆ ਆ ਵੀਰ ਹੁਣੀ ਚੈੱਕ ਲਾਇਆ।
ਸੱਜਣੋ, ਸਰੀਰਕ ਢਾਂਚਾ ਸੋਹਣਾ, ਤੋਰ ਚੰਗੀ ਆ। ਬਾਕੀ ਥਣ ਲੇਵੇ ਦੀ ਕੁਆਲਿਟੀ ਤੁਹਾਡੇ ਮੈਂ ਸਾਹਮਣੇ ਕਰਤੀ ਆ। ਵੇਖਿਓ ਮਾੜੀ ਜੀ ਲਵ ਨਾ ਬੰਨ ਕੇ ਪੂਛ ਫੜੀ ਕਰਾ, ਬੈਕ ਸਾਈਡ ਤੋਂ ਲੇਵਾ ਵਿਖਾਈਏ ਇਹਦਾ ਆਪਾਂ।
ਲੇਵਾ ਤੇ ਕਰਮਾਂ ਵਾਲੀ ਨੂੰ ਗਾਵਾਂ ਵਾਲਾ ਲੱਗਾ ਤੇ ਭਾਜੀ, ਇਹਨੇ ਜੇ ਸੁੰਦੀ ਆ ਨਾ ਬਹਿਣਾ ਕਰਾਂ ਹੋ ਜਾਂਦੀ, ਮੈਂ ਅਤਰ ਏਡੀ ਬੰਦੀ ਥੱਲਿਓ।
ਕਿਆ ਬਾਤ ਆ। ਅੱਛਾ,
ਲੇਵਾ ਬਰੀਕੀ ਵਾਲਾ ਬੜਾ ਭਾਜੀ, ਵੇਖੋ ਗਾਵਾਂ ਵਾਂਗੂ ਕਿਤੇ ਮਾਸਾ ਵੀ ਉਨੀ ਇੱਕੀ ਹੈਗਾ।
ਵਾਕਿਆ ਯਾਰ ਦੁੱਧ ਨਹੀਂ, ਦੁੱਧ ਦੀ ਕੁਆਲਿਟੀ ਬਹੁਤ ਰਹੂਗੀ।
ਹਾਂਜੀ, ਮੈਂ ਬੰਦਾ ਸਾਂਭਣ ਵਾਲਾ ਚਾਹੀਦਾ, ਮਿਲਦੀ ਬੜਾ ਲੰਮਾ ਏ, ਫਿਰ ਖੁਰਦੀ ਮੱਝ ਦੁੱਧ ਬੜਾ ਦਿੰਦੀ।
ਚੰਗਾ ਸਾਂਭਣ ਵਾਲਾ ਬੰਦਾ। ਵਾਕਈ ਕੁਆਲਿਟੀ ਬਾਹਲੀ ਆ, ਖੁੱਖ ਬਾਹਲੀ ਕੰਮ ਦੀ ਆ। ਕੀ ਪਤਾ ਕਰਮਾਂ ਵਾਲੀ ਨੀਲੀ ਦੀ ਕੱਟੀ ਕੁੱਟੀ ਤੇ ਜੇ।
ਇਹਨੂੰ ਟੀਕਾ ਵੀ ਦੂਜਾ ਲੱਗਾ ਜੋ ਉਹਨਾਂ ਕੋਲੇ ਪਿਆ ਵਾ ਟੀਕਾ ਸੇਮਨ ਜਿਹਾ ਸਟਰਾ ਪਿਆ ਵਾ ਟੀਕਾ ਇਹਨੂੰ, ਇਹ ਆਪਣੇ ਇੱਥੋਂ ਮਾਲੀ ਦਾ ਡਾਇਮੰਡ ਦਾ ਹੀ ਆ।
ਹਾਂ, ਸਟਰਾ ਠੀਕ ਆ। ਅੱਛਾ, ਕੱਢੀਆਂ ਇਹਨੂੰ।
ਹਾਂਜੀ,
ਲਓ ਵੀ ਸੱਜਣੋ, ਡਾਇਮੰਡ ਤੋਂ ਗੱਭਣ ਆ, ਗਾਂਹ ਉਹ ਮਾਲਕਾਂ ਨੂੰ ਪਤਾ ਬਾਹਲਾ।
ਆ ਵੇਖੋ ਕਿੰਨੀਆਂ ਪਾਈਆਂ ਕਰਮਾਂ ਵਾਲੀ।
ਹਾਂ, ਖੋਲਦੀ ਲੱਤਾਂ ਆਈਆਂ, ਘੁੱਟ ਕੇ ਜੇ ਖੜ ਗਈ ਵਾਕਿਆ। ਤੇ ਲਵ, ਹੁਣ ਇਹਦੀ ਸਿਫਤ ਬਹੁਤ ਕਰ ਲਈ ਆਪਾਂ, ਕਿਉਂਕਿ ਚੰਗੀ ਮੈਂਹ ਆ ਵਿਚਾਰੀ ਜਿੰਨੀ ਹੈਗੀ ਆ।
ਵੇਖੋ ਇਧਰ ਵੇਖ,
ਤੇ ਰੇਟ ਇਹਦਾ ਕੀ ਕਰੀਏ?
ਵੇਖ
ਵਾਕਿਆ ਹੀ ਓਕੇ ਰਿਪੋਰਟ ਆ ਕੋਈ।
ਗਾਵਾਂ ਵਾਲਾ ਚੱਡਾ ਲਾਈ ਫਿਰਦੀ ਆ।
ਰੇਟ ਦੱਸ, ਰੇਟ ਇਹਦਾ ਕੀ ਕਰੀਏ?
ਰੇਟ ਮੈਂ ਤਾਂ ਜੀ ਕਰਦਾ ਲੱਖ ਦੀ ਵੇਚ ਕੇ। ਹਾਂ, ਲੱਖ ਤੋਂ ਵੀ ਤਾਂ ਪਾ ਸਕਦੇ, ਜਿਹੜੇ ਦਿਨ ਲੰਘ ਗਏ ਪਿਛਲੇ ਉਹਨਾਂ ਦਿਨਾਂ 'ਚ ਮੈਂ ਲੱਖੋਂ ਵੀ ਟੱਪ ਜਾਣੀ।
ਤੂੰ ਉਹ ਦਿਨ ਨਾ ਨਾ ਯਾਦ ਕਰ, ਹੁਣ ਜਿਹੜੇ ਚੱਲਦੇ ਪਏ ਇਹਨਾਂ 'ਚ ਹੀ ਗੁਜ਼ਰ।
ਆਪਾਂ ਦੇ ਦੇਣੀ ਬਹਾਨਾ ਹੀ, ਤੁਹਾਨੂੰ ਪਤਾ ਆਪਾਂ ਮਾਲ ਅੱਜ ਵੀ ਇੱਕ ਘੰਟੇ 'ਚ ਮਾਲ ਵਿਕ ਜਾਣਾ ਵਾ। ਹਰ ਵਾਰੀ ਵਿਕ ਜਾਂਦਾ, ਭਾਅ ਨਾਲ ਲਈਦਾ ਤੇ ਲਈਦਾ ਤਸੱਲੀ ਵਾਲਾ ਘਰਾਂ 'ਚ ਮੈਂ ਮਾਲ ਲੈਣਾ, ਆਪਾਂ ਅੱਡੇ ਤੋਂ ਮਾਲ ਨਹੀਂ ਕਦੇ ਵੀ ਲਿਆ।
ਦੱਸ ਮਾੜਾ ਜਿਹਾ ਮੇਰਾ ਭਰਾ ਵੀ ਇੰਨੇ ਦੀ ਯੈਸ ਨੋ ਆ, ਪੈਸੇ ਖਾਤੇ 'ਚ।
ਮੁੱਲ ਤੇ ਤਾਂ 95 ਕਰਦੇ ਕੁਲਦੀਪ ਸਿੰਘ, 90,000 ਦੀ ਦੇ ਦਈਏ।
ਪਿਆਰ ਮੁਹੱਬਤ।
ਹਜ਼ਾਰ ਛੱਡ ਦੇ 90 ਚ।
ਹਜ਼ਾਰ ਛੱਡ ਦਈਏ 90 ਚ।
ਹਜ਼ਾਰ ਹੋਰ ਛੱਡਿਆ, ਦੋ ਛੱਡ ਦਿੰਨੇ।
2000, 88,000 ਦੀ।
87,000 ਦੀ ਹਾਂ ਨਾ ਦਊਂਗਾ।
ਅੱਛਾ,
87,000 ਦੀ ਹਾਂ ਨਾ ਹੀ।
ਜਮਾਂ ਹੀ ਜੱਸ ਨੂੰ।
ਜਮਾਂ ਹੀ ਜਮਾਂ।
ਲਓ ਵੀ ਸੱਜਣੋ, ਜੇ ਨੀਲੀ ਲੱਭਦੇ ਫਿਰਦੇ ਸੀ ਤਾਂ ਕਨੈਕਟ ਕਰਿਓ ਜਲਦੀ ਤੋਂ ਜਲਦੀ, ਕਿਉਂਕਿ ਨੀਲੀ
ਇਹਨੇ ਦੀ ਕਿਸੇ ਨੇ ਦੇਣੀ ਨਹੀਂ ਭਲਾ ਮੇਰੇ ਤੋਂ ਕੋਈ ਬੰਦਾ ਲਿਖਾ ਕੇ ਇੱਥੇ ਲੈ ਜੇ। ਇਹਨੇ ਦੀ ਮੈਂ ਨਹੀਂ ਕਿਸੇ ਨੇ ਦੇਣੀ।
ਹਾਂ ਵਾਕਿਆ ਨਹੀਂ ਦੇਣੀ।
ਆਪਾਂ ਤੋੜੀ ਕਮਾਈ ਰੱਖ ਕੇ ਤੁਹਾਨੂੰ ਪਤਾ ਮਾਲ ਵੇਚੀ ਜਾਂਦੇ ਆਪਾਂ। ਕੱਲ ਪਰਸੋਂ ਪਾਈ ਵੀਡੀਓ, ਕੋਈ ਮਾਲ ਘੰਟੇ 'ਚ ਵੇਖਿਆ, ਅੱਜ ਫੇਰ ਘੰਟੇ 'ਚ ਮੈਂ ਵਿਕਣੀ।
ਹਾਂ,
ਜਿਹੜਾ ਬੰਦਾ ਪਹਿਲੇ ਫੋਨ ਤੇ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਰਹਿ ਗਿਆ ਰਹਿ ਗਿਆ,
ਮੈਂ ਪਰ ਕੁਆਲਿਟੀ ਵਾਲੀ ਬਹੁਤ ਜ਼ਿਆਦਾ, ਮੇਰੀ ਗਰੰਟੀ ਤੇ ਕੋਈ ਬੰਦਾ ਲੈ 14 ਕਿਲੋ ਮੈਂ ਦੁੱਧ ਦਊਗੀ ਐਤਕੀ।
ਦੇ ਦੂਗੀ ਕਰਮਾਂ ਵਾਲੀ।
ਹਾਂ,
ਤੇ ਲਵ ਇਹਦਾ ਕੀ ਹਿਸਾਬ ਕਿਤਾਬ ਜਿਹਾ?
ਇਹ ਸੂਈ ਭਾਜੀ ਤਾਜੀ ਹੈ ਜੇ, 5-6 ਦਿਨ ਹੋ ਗਏ ਨੂੰ।
ਅੱਛਾ,
ਆਹ ਕੱਟੀ ਦਿੱਤੀ ਇਹਨੇ।
5-6 ਦਿਨਾਂ ਦੀ ਸੂਈ ਆ,
ਹਾਂਜੀ, ਆਹ ਕੱਟੀ ਮਗਰ ਇਹਦੇ,
ਕੱਟੀ ਵੀ ਰੂਸ਼ੀ ਆ ਗਈ।
ਕੱਟੀ ਵੀ ਰੋਸ਼ਨੀ।
ਤੇ ਇਹਦੇ ਕੋਲੇ ਦੁੱਧ ਜਿਹੜਾ ਭਾਂਡੇ 'ਚ ਕਿੰਨਾ ਆਉਂਦਾ ਹੁਣ?
ਦੁੱਧ ਤੇ ਵੈਸੇ ਉਹ 11 ਦੱਸਦੇ, 10 ਕਿਲੋ ਦੁੱਧ ਹੈਗਾ ਮਾਈ ਥੱਲੇ।
10 ਕਿਲੋ ਹੈਗਾ।
ਹਾਂਜੀ, ਪਰ ਬਹਾਨੇ ਪੱਕੇ ਬਹਾਨੇ ਦੀ ਆ, ਲੇਵਾ ਫਿਕਸ ਆ। ਦੁੱਧ ਨੂੰ ਮੈਂ ਬਹੁਤ ਖਰੀ ਆ ਫਿਕਸ ਲੇਵੇ ਦੀ।
ਚੋਣ ਚਾਣ
ਚੋਣ ਤੇ ਕਿਤੇ ਗੱਲਾਂ ਹੀ ਪਰੇ ਆ ਤੇ ਭਾਵੇਂ ਜਵਾਕ ਬਹਿ ਕੇ ਚੋਲੇ।
ਅੱਛਾ ਕਰੀ ਆਉਣ।
ਹਾਂਜੀ, ਕਿਤੇ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਤੇ ਲਾਵੇ ਸੂਆ ਕਿਹੜਾ?
ਇਹ ਭਾਜੀ ਤੀਜੇ ਸੂਏ ਸੂਈ ਜੋ ਪਿਓਰ।
ਤੀਜਾ ਸੂਆ ਸੂਈ ਆ।
ਹਾਂਜੀ, ਇਹ ਚੋਣ ਇੱਕ ਨੰਬਰ।
ਚੋਣ ਇੱਕ ਨੰਬਰ ਆ,
ਫਿਰ ਵੇਖੋ ਫਿਕਸ ਬਹਾਨਾ ਲੱਗਾ ਮੈਂ ਇਹਨੂੰ ਤੇ ਦੁੱਧ ਵਾਲੇ ਕਰ ਤੂੰ ਕਮਾਲ ਹੀ 12 13 ਕਰੂਗੀ ਅਜੇ।
ਬੜੇ ਆਰਾਮ ਨਾਲ।
ਹੁਣ 10 ਕਿਲੋ ਆ, ਪੰਜਵੇਂ ਦਿਨ ਦੀ ਸੂਈ ਥੱਲੇ।
10 ਕਿਲੋ ਦੁੱਧ ਆ ਸੱਜਣੋ, 5 ਦਿਨਾਂ ਦੀ ਸੂਈ, ਤੀਜਾ ਸੂਆ, ਮਗਰ ਕੱਟੀ। ਧੋਰੇ ਦੀ ਵੀ ਕਰਾ ਦੇ ਚੈੱਕ। ਤੇ
ਇਹ ਮੈਂ ਭਾਜੀ ਬਹੁਤ ਹੀ ਚੰਗੀ ਆ।
ਨੀਲੀ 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 ਤਾਂ ਹੋਊਗੀ ਅੱਜ ਸੱਜਣੋ, ਕਿਉਂਕਿ ਮੀਣੀ ਵੀ ਆ।
ਹਾਂ, ਜਿਹਨੇ ਕਿਸੇ ਨੂੰ ਦੁੱਧ ਦੀ ਲੋੜ ਹੈ, ਜਿਹੜੇ ਕਿ ਵੀਰ ਨੂੰ ਰਮਾਨ ਨਾਲ ਲੈ ਜਾ ਜਾ ਕੇ ਚੋਏ ਦੁੱਧ।
ਵਾਕਈ ਕੋਈ ਸ਼ੱਕ ਨਹੀਂ। ਵੇਖਿਓ ਸੱਜਣੋ,
ਉਹ ਕਟਾਇਆ ਸਾਨੂੰ
ਲੇਵੇ ਭਾਂਡੇ ਦੀ ਸੱਜਣੋ ਬੜੀ ਖਬਰਦਾਰ ਮੱਝ ਆ, ਚੈੱਕ ਕਰ ਲਓ।
ਫਿਰ ਉਤਰਾ ਵੀ ਨਾ ਮੈਂ ਬਹੁਤ ਇਧਰ ਭਾਵੇਂ ਐਂ ਇਹਨੂੰ ਮੈਂ ਨੂੰ ਰੱਸਾ ਸੁੱਟ ਕੇ ਤੇ ਥੱਲੇ ਚੋਲਾ ਲੈ ਕਿਤੇ ਉਹੋ ਜੀ ਥੋੜਾ ਇੱਕ ਵਾਰ ਦੀ ਇਧਰ ਲੈ ਲੈ।
ਅੱਛਾ ਯਾਰ, ਬੱਚਾ ਛੱਡੋ ਜਾਂ ਨਾ ਛੱਡੋ,
ਬੱਚਾ ਛੱਡੋ ਜਾਂ ਨਾ ਛੱਡੋ, ਵੇਖ ਮੈਂ ਦੀ ਚਵਾਈ
ਮਗਰ ਲਿਆਂਦੀਆਂ ਹੀ ਮਾਰਦੇ ਫਿਰ ਹੁਣ ਚੜਾ ਦਈਏ ਟੈਂਪੂ ਤੇ ਵੀ।
ਇਧਰ ਵੇ
ਕਿਆ ਬਾਤ ਆ, ਬਾਲਾ ਨਾ ਡੋਲ ਥੱਲੇ।
ਧਾਰ ਵਿਖਾ ਦੇ ਤੇਰਾ ਕੱਲੀ ਕੱਲੀ
ਮੈਂ ਨਾ ਗੰਨੇ ਵਰਗੀ ਚੋਣ ਯਾਰ, ਧਾਰ ਮੰਗਦੀ ਮੈਂ ਧਾਰ ਵੀ ਦੇ।
ਇਸ ਤਰ੍ਹਾਂ ਖੁੱਲੀ ਛੱਡੀ ਚੋਲੇ ਭਲਾ ਇੱਥੇ ਮਰਜੀ ਬੰਦਾ।
ਗਵਾਂਢੀਆਂ ਘਰੇ ਲੈ ਜੇ ਤੇ ਉੱਥੇ ਵੀ ਧਾਰ ਦੇ ਕੇ ਚੋਲੇ ਹੈਂ।
ਹਾਂਜੀ, ਇਧਰ ਲੱਗੀ ਮੈਂ ਧਾਰ ਤੇ।
ਕਿਆ ਬਾਤ ਆ, ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ।
ਇਹ ਨਾ ਇਹ ਨਹੀਂ ਵੀ ਮੈਂ ਇਹ ਚੋਣ ਵਾਲੀ ਹੈ ਤੇ ਹੁਣ ਟਾਈਮ ਤੇ ਬਹਿ ਕੇ ਥੱਲੇ ਚੋ ਸਕਦੇ, ਜਦੋਂ ਮਰਜ਼ੀ ਭਾਵੇਂ ਦੁਪਹਿਰੇ ਨੂੰ ਚੋਲੋ ਗਾਂ ਮਾਰ ਕੇ ਇਸ ਤਰ੍ਹਾਂ ਹੀ ਬਸ, ਕੋਈ ਨਹੀਂ ਕਰਨਾ ਕੁਝ ਨਾ।
ਹਾਂ, ਐਡੀ ਮਿੱਠੀ
ਬੱਚਾ ਪਾਉਣਾ ਤੇ ਪਾ ਲਿਆ, ਨਹੀਂ ਪਾਉਣਾ ਤੇ ਨਾ ਪਾਵੇ, ਨਹੀਂ ਤੇ ਐਂ ਹੀ ਬਸ ਕੱਢੀ ਜਾਵੇ ਧਾਰ ਲੈ। ਆਉਂਦੀ ਕਿਧਰ ਵਾਂਗੂ ਵਰਤੀ ਕਿ ਨਾ,
ਗਾਵਾਂ ਨਾਲ ਵੀ ਸੀਲ ਆ ਯਾਰ।
ਬਹੁਤ ਸੀਲ ਆ ਕਰਮਾਂ ਵਾਲੀ।
ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ 85,000 ਕਰਦੇ ਜੀ।
85,000?
ਹਾਂਜੀ।
ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ ਕਰ ਦਈਏ?
ਕੁਲਦੀਪ ਸਿੰਘ, 80,000 ਦੀ ਦੇ ਦਾਂਗੇ ਮੈਂਹ।
ਠੀਕ ਹੈ।
ਮੈਂਹ ਵੇਖੋ ਕਿੱਡੇ
ਵਾਕਿਆ ਹੀ ਕੋਈ ਸ਼ੱਕ ਨਹੀਂ।
ਪੱਕਾ ਲੇਵਾ ਹੈ, ਮੈਂਹ ਦੁੱਧ ਵਾਲੀ, ਇੱਥੋਂ ਪਤਾ ਲੱਗਦਾ ਰੂਸੀ ਦਾ।
ਵਾਕਿਆ ਹੀ।
ਪੱਕੇ ਲੇਵੇ ਦੀ ਮੈਂਹ ਆ।
ਕੋਈ ਸ਼ੱਕ ਨਹੀਂ ਸੱਜਣੋ। ਯਾਰ ਜੈਲੀ ਬਾਹਲੀ ਆ, ਹੋਰ ਗੱਲਾਂ ਦੀਆਂ ਗੱਲਾਂ। ਕਰਮ ਵਾਲੀ ਪਸਮਿਆ ਹੀ ਉਹ।
ਪਸਮਾਈ ਨਾ।
ਹਾਂ, ਠੋਕ ਗਈ ਕੱਲੇ।
ਹਾਂ, ਜਿੱਦਾਂ ਮਰਜ਼ੀ ਵੀ। ਆਪਾਂ ਤੁਹਾਨੂੰ ਪਤਾ ਡੰਗਰ ਕੁਆਲਿਟੀ ਵਾਲਾ ਲੈਨੇ ਆ।
ਨਹੀਂ, ਵਾਕਿਆ ਹੀ ਕੋਈ ਸ਼ੱਕ ਨਹੀਂ।
ਹਾਂਜੀ।
ਤੇ ਆ ਇਹਦੇ ਬਾਹੂ ਜੇ ਤੇ ਕੀ ਹੋਇਆ ਜੀ?
ਆੜ?
ਹਾਂ।
ਇਹ ਤਾਂ ਵੈਸੇ ਜਿੱਦਾਂ ਪੁਰਾਣੇ ਡੰਗਰਾਂ ਦੇ ਹੋ ਜਾਂਦਾ ਬਹਿਣ ਬੂਹਣ ਨਾਲ।
ਊਂ ਤਾਂ ਨਹੀਂ ਪ੍ਰੋਬਲਮ ਕੋਈ?
ਨਾ ਨਾ, ਆਪਾਂ ਇਹੋ ਜਿਹੇ ਪਸ਼ੂ ਲੈਂਦੇ ਨਹੀਂ ਤੇ ਲੈ।
ਨਹੀਂ ਨਹੀਂ, ਠੀਕ।
ਇੱਧਰ ਲੈ।
ਠੀਕ।
ਉਹ ਤੇ ਉਤਰਾ ਬਹਿਣ ਦੇ ਵਿੱਚ।
ਠੀਕ ਆ, ਮਗਰੋਂ ਕਰੀ ਆਂ।
ਬਾਕੀ ਇਹਨਾਂ ਵੀ ਮੈਂਹ ਦੁੱਧ ਵਾਲੀ ਆ, ਜਿੰਨੇ ਬੰਦੇ ਨੇ ਦੁੱਧ ਚੋਣਾ ਨਾ। ਹਾਂ। ਮੈਂਹ ਰਹਿ ਜੇ ਵੀ ਆਪੇ ਦੂਜੀ ਵਾਰ ਮੈਨੂੰ ਫੇਰ ਆਖੂਗਾ ਵੀ ਲੱਭ ਕੇ ਦੇ।
ਵਾਕਈ ਕੋਈ ਸ਼ੱਕ ਨਹੀਂ।
ਜਿੰਨਾ ਬੰਦੇ ਦਾ ਆਂਦੀ ਹੈ।
ਇਹ ਸੀਗੇ ਸੱਜਣੋ ਲਵ ਕੋਲੇ ਪਸ਼ੂ। 80,000 ਚ ਮਿਲ ਜਾਣੀ ਆ ਮੈਂਹ, ਬਹੁਤ ਚੰਗੀ, ਮਗਰ ਕੱਟੀ। ਹੋਰ ਵੀ ਕਰੂਗਾ ਪਿਆਰ ਮੁਹੱਬਤ ਕਹਿੰਦਾ। ਲੈਂਦੇ 50।
ਆਖਿਆ ਆਪਾਂ ਲਾਸਟ ਹਾਂ ਨਾ ਹੀ ਕਰ ਦਈਏ, ਜਿਹੜੀ ਜਾਵੇ ਉੜਦੀ।
ਹਾਂ।
ਦੋ ਛੱਡਿਆ 80 ਚੋਂ।
78,000 ਦੀ।
78,000 ਦੀ ਦੇ ਦਾਂਗੇ।
ਹੁਣ ਤਾਂ ਸੱਜਣੋ ਰੱਬ ਦਾ ਹੀ ਨਾਂ।
ਵੇਖ ਲਓ ਕੋਈ 12 13 ਕਿਲੋ ਵਾਲੀ ਇੰਨੇ ਦੀ ਨਹੀਂ ਦਿੰਦਾ ਤੇਰਾ।
ਨਹੀਂ ਦਿੰਦਾ, ਕੋਈ ਸ਼ੱਕ ਨਹੀਂ।
ਹਾਂਜੀ।
ਇਹ ਸੀਗੇ ਟੌਪ ਦੇ ਪਸ਼ੂ ਲਵ ਕੋਲੇ ਸੱਜਣੋ, ਜਿਹੜੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਤੇ ਆ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ।
ਇਹਨੂੰ ਵੀ ਕਰਮਾਂ ਵਾਲੀ ਨੂੰ ਕਦੇ ਜਿਆਦੀ ਸਫਾਈ ਰੱਬ ਨੇ ਲਾਈ ਤੇ ਕਦੇ।
ਹਾਂ, ਵੀਡੀਓ ਨੂੰ ਐਂਡ ਤੱਕ ਵੇਖਿਓ।
ਹਾਂ, ਬਹੁਤ ਕਰਮਾਂ ਵਾਲੀ ਮੱਝ।